ਦੇਖੋ ਜੀ, ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਸਾਡੇ ਬਜ਼ੁਰਗ ਸਾਡਾ ਮਾਣ ਮੁਹਿੰਮ ਚਲਾਈ ਗਈ ਸੀ, ਜਿਸ ਦੇ ਵਿੱਚ ਅਸੀਂ 3-4 ਦਿਨ ਪਹਿਲਾਂ ਇੱਥੇ ਅੱਖਾਂ ਦਾ ਚੈੱਕਅਪ ਤੇ ਸਰਜਰੀ ਕੈਂਪ ਲਗਾਇਆ ਸੀ। ਉਹਦੇ ਵਿੱਚ ਅਸੀਂ ਸਰਜਰੀ ਵਾਲੇ ਮਰੀਜ਼ ਕੱਢੇ ਸੀ ਔਰ ਅੱਜ ਮੈਂ ਉਹਨਾਂ ਮਰੀਜ਼ਾਂ ਦਾ ਆਪਰੇਸ਼ਨ ਕਰ ਰਹੀ ਹਾਂ ਜਿਨ੍ਹਾਂ ਨੂੰ ਸਰਜਰੀ ਦੀ ਲੋੜ ਸੀ। ਸੋ 100 ਮਰੀਜ਼ ਉਹਦੇ 'ਚ ਸਰਜਰੀ ਵਾਸਤੇ ਕੱਢੇ ਸੀ ਔਰ ਅੱਜ 25 ਮਰੀਜ਼ਾਂ ਦੇ ਆਪਰੇਸ਼ਨ ਮੈਂ ਕਰਾਂਗੀ ਔਰ ਉਦੋਂ ਉਸ ਤੋਂ ਬਾਅਦ ਜਿਹੜੀਆਂ ਨੈਕਸਟ ਡੇਟਸ ਦੇ ਵਿੱਚ ਉਹਨਾਂ ਨੂੰ ਅਸੀਂ ਬੁਲਾ ਬੁਲਾ ਕੇ ਆਪਰੇਸ਼ਨ ਕਰਾਂਗੇ।
ਕਿੰਨੇ ਕੈਂਪ ਜਿਹੜੇ ਮੈਡਮ ਲਗਾਏ ਗਏ ਆ ਹੁਣ ਤੱਕ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਦੀ ਮੁਹਿੰਮ ਜਿਹੜੀ ਚੱਲਦੀ ਰਹੂਗੀ?
ਇਹ ਸਾਡੇ ਇੱਕ ਜ਼ਿਲ੍ਹਾ ਪੱਧਰੀ ਕੈਂਪੇਨ ਸੀ ਜੋ ਅਸੀਂ ਲਗਾਤਾਰ ਹਰ ਜ਼ਿਲ੍ਹੇ ਦੇ ਵਿੱਚ, ਫਿਰ ਉਸ ਤੋਂ ਬਾਅਦ ਬਲਾਕਸ ਦੇ ਵਿੱਚ ਲਗਾਤਾਰ ਹੀ ਲਗਾ ਰਹੇ ਹਾਂ, ਜਿਹਦੇ ਵਿੱਚ ਵਿਸ਼ੇਸ਼ ਜਿਹੜਾ ਅੱਖਾਂ ਦੇ ਜਿਹੜੇ ਚਿੱਟੇ ਮੋਤੀਏ ਵੱਲ ਧਿਆਨ ਦਿੱਤਾ ਗਿਆ ਸੀ ਕਿ ਉਹ ਅਸੀਂ ਪੇਸ਼ੈਂਟ ਕਵਰ ਕਰਾਂਗੇ ਔਰ ਇਹ ਚੱਲਣਗੇ ਹਜੇ ਲਗਾਤਾਰ। ਤਕਰੀਬਨ ਸਾਡੇ ਕੋਲ 18 ਕੈਂਪ ਅਸੀਂ ਲਗਾ ਚੁੱਕੇ ਹਾਂ ਔਰ ਇਸ ਤੋਂ ਬਾਅਦ ਬਲਾਕਸ ਦੇ ਵਿੱਚ ਜਾਵਾਂਗੇ, ਜਿੰਨੀ ਦੇਰ ਤੱਕ ਸਾਡੇ ਕੋਲ ਡਿਮਾਂਡ ਆਂਦੀ ਰਹੇਗੀ। ਔਰ ਇਹਦੇ ਵਿੱਚ ਮੈਂ ਇਸ ਕਰਕੇ ਪਾਰਟੀਸਪੇਟ ਕੀਤਾ ਸੀ ਕਿਉਂਕਿ ਮੈਂ ਵੀ ਇੱਕ ਅੱਖਾਂ ਦੀ ਡਾਕਟਰ ਹਾਂ ਔਰ ਹੁਣ ਤੱਕ ਮੈਂ ਇਹੀ ਕੰਮ ਕਰਦੀ ਆਈ ਹਾਂ। ਔਰ ਜਿਸ ਤਰ੍ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਗਾਈਡਲਾਈਨਸ ਨੇ ਕਿ ਜਿਸ ਤਰ੍ਹਾਂ ਵੀ ਅਸੀਂ ਲੋਕਾਂ ਦੀ ਸੇਵਾ ਕਰ ਸਕਦੇ ਹਾਂ, ਉਹਦੇ 'ਚ ਸਾਨੂੰ ਸਦਾ ਹੀ ਹਿੱਸਾ ਪਾਉਂਦੇ ਰਹਿਣਾ ਚਾਹੀਦਾ। ਸੋ ਇਸ ਕਰਕੇ ਇਹਦੇ ਵਿੱਚ ਮੈਂ ਆਪਣਾ ਹਿੱਸਾ ਪਾਇਆ।
ਕਿੰਨੇ ਕੁ ਲੋਕ ਜਿਹੜੇ ਆ ਕੈਂਪਾਂ ਦੇ ਵਿੱਚ ਆ ਜਾਂਦੇ ਨੇ?
ਸਾਡੇ ਕੋਲ ਤਕਰੀਬਨ 1000 ਦੀ ਗਿਣਤੀ, ਇੱਥੇ ਜਿਹੜਾ ਫਰੀਦਕੋਟ ਲਗਾਇਆ ਸੀ 980 ਮਰੀਜ਼ ਆਏ ਸੀ। ਇਸੇ ਤਰ੍ਹਾਂ 1000 ਜਾਂ 1000 ਤੋਂ ਉੱਪਰ ਦੀ OPD ਆ ਰਹੀ ਹੈ, ਜਿਹਦੇ ਵਿੱਚ ਉਹਨਾਂ ਨੂੰ ਸਿਹਤ ਸੇਵਾਵਾਂ ਤੋਂ ਲੈ ਕੇ ਔਰ ਜਿਹੜੀਆਂ ਸਰਕਾਰ ਦੀਆਂ ਹੋਰ ਸੁਵਿਧਾਵਾਂ ਨੇ, ਪੈਨਸ਼ਨ ਲਗਾਉਣੀ, ਕੋਈ ਕਾਰਡ ਬਣਾਉਣਾ ਜਾਂ ਕੋਈ ਡਿਸੇਬਲ ਹੈ ਉਹਨੂੰ ਵੀਲ ਚੇਅਰ ਮੁਹੱਈਆ ਕਰਾਉਣੀ ਹੈ, ਐਨਕਾਂ ਮੁਹੱਈਆ ਕਰਾਉਣੀ ਹੈ। ਸੋ ਓਵਰਆਲ ਅਸੀਂ ਕਵਰੇਜ ਸਿਰਫ ਤੇ ਸਿਰਫ ਬਜ਼ੁਰਗਾਂ ਨੂੰ ਲੈ ਕੇ ਕਰ ਰਹੇ ਹਾਂ।
ਇਸ ਵੀਲ ਚੇਅਰ ਨੂੰ ਲੈ ਕੇ ਵੀ ਕੋਈ ਸਪੈਸ਼ਲ ਕੈਂਪ ਲਗਾਏ ਜਾ ਰਹੇ?
ਬਿਲਕੁਲ ਜੀ, ਅਸੀਂ ਅਲਿਮਕੋ ਹੁਣ ਕਿਉਂਕਿ ਫਰੀਦਕੋਟ ਦੀ ਹੀ ਜੇ ਮੈਂ ਗੱਲ ਕਰਾਂ ਤਾਂ ਨੈਕਸਟ ਕੈਂਪ ਜਿਹੜਾ ਹੁਣ 26 ਤਰੀਕ ਨੂੰ ਲੱਗੇਗਾ ਔਰ ਇਸ ਤੋਂ ਪਹਿਲਾਂ ਅਸੀਂ ਅਸੈਸਮੈਂਟ ਕਰ ਰਹੇ ਹਾਂ ਕਿ ਜਿਹੜੇ ਮਰੀਜ਼ਾਂ ਨੂੰ, ਜਿਹੜੇ ਸਾਡੇ ਬਜ਼ੁਰਗਾਂ ਨੂੰ ਵੀਲ ਚੇਅਰ ਦੀ ਲੋੜ ਹੈ, ਉਹ ਵੀ ਅਸੀਂ ਉਹਨਾਂ ਨੂੰ ਮੌਕੇ ਤੇ ਪ੍ਰੋਵਾਈਡ ਕਰਾਵਾਂਗੇ।